ਇਹ ਜਿਹੜੀ ਇੱਥੇ ਦੀ ਐਮਐਲਏ ਉਹ ਚਾਹੁੰਦੀ ਆ ਕਿ ਜੋ ਮੈਂ ਕਵਾਂ ਉਹੀ ਹੋਵੇ। ਹੁਣ ਤੁਸੀਂ ਦੇਖ ਲਓ, ਮਾਈਨਿੰਗ ਤੁਸੀਂ ਕਰੋ, ਠੀਕ ਹੈ ਜੀ, ਤਹਿਸੀਲਾਂ ਤੋਂ ਪੈਸੇ ਤੁਸੀਂ ਲਓ, ਤੇ ਤੁਸੀਂ ਟਰੱਕ ਯੂਨੀਅਨ ਵੀ ਤੁਸੀਂ ਕਿਹਾ ਮੇਰੀ ਹੋਣੀ ਆ, ਟਰੱਕ ਯੂਨੀਅਨ 'ਚ ਵੀ ਪੰਗਾ ਪਾ ਲਿਆ ਇੱਥੇ ਆ ਕੇ। ਵੀ ਤੁਹਾਨੂੰ ਪਤਾ ਹੀ ਹੈ ਟਰੱਕ ਯੂਨੀਅਨ ਦਾ ਕੀ ਹਾਲ ਆ, ਵੀ ਟਰੱਕ ਯੂਨੀਅਨ ਟਰੱਕਾਂ ਦਾ ਵੀ ਮੇਰਾ ਕੰਟਰੋਲ, ਮਾਈਨਿੰਗ ਦਾ ਵੀ ਮੇਰਾ ਕੰਟਰੋਲ, ਤਹਿਸੀਲਾਂ ਦਾ ਵੀ ਮੇਰਾ ਕੰਟਰੋਲ, ਪੁਲਿਸ ਦਾ ਵੀ ਮੇਰਾ ਕੰਟਰੋਲ। ਐਮਐਲਏ ਇਲੈਕਟਿਡ ਰਿਪਰੈਜ਼ੈਂਟੇਟਿਵ ਆ, ਐਮਐਲਏ ਕੋਈ ਰਾਜਾ ਨਹੀਂ ਇਸ ਨਕੋਦਰ ਦਾ, ਇਹ ਰਜਵਾੜਾ ਸ਼ਾਹੀ ਨਹੀਂ ਹੈਗੀ, ਠੀਕ ਹੈ। ਲੋਕਾਂ ਨੇ ਬਣਾਤਾ, ਪੰਜ ਸਾਲ ਚੱਲਣਾ ਆ, ਪਰ ਜੇ ਤੁਸੀਂ ਕਹੋ ਵੀ ਹਰ ਕੰਮ 'ਚ ਮੇਰਾ ਹੀ ਦਖਲ ਆ, ਮੈਂ ਹੀ ਆਪਣਾ ਫੈਸਲਾ ਕਰਨਾ ਆ, ਮੇਰੇ ਤੋਂ ਬਗੈਰ ਕੋਈ ਆਪਣੇ ਪੱਤਾ ਨਹੀਂ ਹਿੱਲ ਸਕਦਾ, ਇਹ ਨਹੀਂ ਹੋਇਆ ਨਾ ਕਦੀ ਹੋਣਾ। ਲੈ ਕੇ ਜਾਵਾਂਗੇ।
ਨਹੀਂ, ਬਿਨਾਂ ਪ੍ਰੂਫਾਂ ਤੋਂ ਜਿਹੜਾ ਹੈਗਾ ਤੁਸੀਂ ਇੰਨੇ ਇਲਜ਼ਾਮ ਲਾ ਰਹੇ ਹੈਗੇ ਆ, ਕੋਈ ਨਾ ਕੋਈ ਤਾਂ ਪ੍ਰੂਫ ਹੋਊਗਾ ਹੀ ਤੁਹਾਡੇ ਕੋਲ।
ਪ੍ਰੂਫ ਹੈਗੀ ਪਬਲਿਕ, ਜਿਹੜੀ ਪਬਲਿਕ ਗੱਲਾਂ ਕਰਦੀ ਆ, ਜਿਨ੍ਹਾਂ ਨਾਲ ਹੋ ਰਿਹਾ, ਉਹ ਪ੍ਰੂਫ ਆ।
ਹੁਣ ਜਿਹੜਾ ਬੰਦੇ ਨੇ ਕਿਹਾ ਤੁਹਾਨੂੰ ਦੋ ਲੱਖ ਰੁਪਇਆ ਵੀ ਮੇਰੇ ਤੋਂ ਮੈਂ ਪਹਿਲਾਂ ਲੱਖ ਮੰਗਿਆ, ਜਦੋਂ ਬੀਬੀ ਦੀ ਸਿਫਾਰਿਸ਼ ਪਾਈ ਦੋ ਲੱਖ ਹੋ ਗਿਆ, ਤੇ ਉਹ ਬੰਦਾ ਵੀ ਤਾਂ ਕਰ ਹੀ ਸਕਦਾ ਨਾ ਕੋਈ ਤੁਹਾਨੂੰ।
ਇਹ ਇਹ ਮੈਂ ਹਾਂ ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ, ਅਸੀਂ ਇਹ ਨਾ ਅਸੀਂ ਇਹ ਉਹ ਸੁੰਘਦੇ ਨਹੀਂ ਫਿਰਦੇ। ਜੇ ਸਾਨੂੰ ਗੱਲ ਆਉਂਦੀ ਆ ਤੇ ਤੁਹਾਨੂੰ ਸ਼ੇਅਰ ਕਰ ਲਈ। ਜੇ ਤੁਸੀਂ ਮੇਰੇ ਤੋਂ ਪੁੱਛਣਾ ਚਾਹੁੰਦੇ ਆ ਨਹੀਂ ਤਾਂ ਮੈਂ ਤੁਹਾਨੂੰ ਉਹ ਵੀ ਦੱਸ ਦੂੰਗਾ ਕਿਹੜਾ ਬੰਦਾ ਸੀ, ਕਿਹੜੇ ਪਿੰਡ ਦਾ ਸੀਗਾ, ਉਹ ਵੀ ਦੱਸ ਦੂੰਗਾ। ਸੀਗੀ ਕਰਕੇ ਪਹਿਲਗਾਮ ਤੋਂ ਉੱਪਰ ਜਾ ਕੇ ਉਹ ਜਿਹੜੀ ਵੈਲੀ ਆ, ਮੈਡੋ ਉਹਨੂੰ ਕਹਿੰਦੇ ਆ, ਬਹੁਤ ਬਹੁਤ ਆਪਣੇ ਸੋਹਣਾ ਖੇਤਰ ਆ ਉਹ। ਉੱਥੇ ਫੌਜ ਜਾਂ ਉੱਥੇ ਜਿਹੜੇ ਹੈਗੇ ਆ ਦੂਸਰੀਆਂ ਸੈਂਟਰਲ ਫੋਰਸਸ ਚਾਹੀਦੀਆਂ ਸੀਗੀਆਂ, ਕਰਕੇ ਆਲੇ ਦੁਆਲੇ ਜੰਗਲ ਸੀਗਾ। ਲੇਕਿਨ ਇਹਦਾ ਜਿਹੜਾ ਹੈਗਾ ਆ ਬਹੁਤ ਗੰਭੀਰ ਇਹ ਹਮਲਾ ਹੋਇਆ ਦੇਸ਼ ਦੇ ਉੱਪਰ, ਤੇ ਸਾਰਾ ਦੇਸ਼ ਇਸ ਦੁੱਖ ਦੇ ਨਾਲ ਅੱਜ ਇਸ ਪੀੜ ਨੂੰ ਝੱਲ ਰਿਹਾ ਹੈ।
ਵਡਾਲਾ ਸਾਹਿਬ, ਕਈ ਲੋਕਾਂ ਦਾ ਇਹ ਕਹਿਣਾ ਕਿ ਇਹ ਜਿਹੜਾ ਇਲੈਕਸ਼ਨ ਸਟੰਟ ਹੈ ਜਿਹੜਾ ਵਿਧਾਇਕ।
ਸਟੇਟ ਬਣਾਉਣਾ ਆ, ਇਹ ਕੋਈ ਇੱਥੇ ਪੁਲਿਸ ਦਾ ਰਾਜ ਆ, ਇਹ ਲੋਕਤੰਤਰ ਆ, ਹਰ ਵਿਅਕਤੀ ਨੂੰ ਖੋਲ੍ਹਿਆ ਫਰੀਡਮ ਹੈ ਸਾਨੂੰ। ਅਸੀਂ ਆਪਣੇ ਆਜ਼ਾਦ ਦੇਸ਼ ਦੇ ਨਾਗਰਿਕ ਆ, ਅਸੀਂ ਜੋ ਮਰਜ਼ੀ ਆਪਣੇ ਸਾਡੇ ਮਨ ਦੀ ਭਾਵਨਾ ਆ ਅਸੀਂ ਲੋਕਾਂ ਨਾਲ ਸ਼ੇਅਰ ਕਰ ਸਕਦੇ ਆ। ਜੇ ਸਰਕਾਰ ਨੂੰ ਤਕਲੀਫ ਆ, ਲੇਕਿਨ ਉੱਤੇ ਪਰਚਾ ਕਰਨਾ ਨਹੀਂ ਸੀ ਬਣਦਾ, ਉੱਦਾਂ ਉਹਦੇ ਹੋਰ ਤਰੀਕੇ ਨਾਲ ਉਹਨਾਂ ਤੋਂ ਉਹਨਾਂ ਦੇ ਜਿਹੜੇ ਸਰੋਤ ਨੇ ਜਾਂ ਜਿਹੜੀ ਉਹਨਾਂ ਕੋਲ ਇਨਫੋਰਮੇਸ਼ਨ ਸੀ ਉਹ ਆਪਣੇ ਲਈ ਜਾ ਸਕਦੀ ਸੀ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦੀ ਆ ਦਿੱਤਾ ਦਿੰਦਾ because ਹੈਗੀ ਲੀਡਰ ਆਫ ਆਪੋਜੀਸ਼ਨ ਦੀ, ਇੱਥੇ ਕਿੰਨੇ ਪਰਚੇ ਹੋਏ ਆ ਆਪਣੇ ਪਿੰਡਾਂ ਵਿੱਚ। ਹੁਣ ਅਸੀਂ ਤਾਂ ਜਦੋਂ ਮੌਕਾ ਆਇਆ ਤੁਹਾਨੂੰ ਸਾਰਾ ਆਪਣੇ ਚਿੱਠਾ ਬਣਾ ਕੇ ਦੇਵਾਂਗੇ ਵੀ ਕਿਹਦੇ ਕਿਹਦੇ ਤੇ ਨਜਾਇਜ਼ ਪਰਚਾ ਹੋਇਆ, ਕਿਵੇਂ ਇਹ ਜਿਹੜੀ ਐਮਐਲਏ ਆ ਈਰਖਾ ਦੇ ਨਾਲ। ਹੁਣ ਆਪਣੇ ਡਿਵੈਲਪਮੈਂਟ ਦੀ ਗੱਲ ਕਰਦਾ ਮੈਂ, ਲਾਸਟ ਪੁਆਇੰਟ ਕਹਿ ਲਓ, ਪਿੰਡਾਂ 'ਚ ਪੈਸੇ ਪਏ ਨੇ, ਪੰਚਾਇਤਾਂ ਨੂੰ ਪੈਸੇ ਲਾਉਣ ਦੀ ਆਗਿਆ ਨਹੀਂ। ਦੱਸੋ ਤਿੰਨ ਸਾਲ ਹੋ ਗਏ ਆ, ਕੋਈ ਪਿੰਡ ਦੀ ਇਲੈਕਟਡ ਪੰਚਾਇਤ ਪਹਿਲਾਂ ਵੀ ਜਿਹੜੀ ਸੀਗੀਆਂ, ਹੁਣ ਵੀ ਜਿਹੜੀਆਂ ਬਣੀਆਂ, ਉਹਨਾਂ ਨੂੰ ਪੈਸੇ ਲਾਉਣ ਦੀ ਕੋਈ ਮਨਜ਼ੂਰੀ ਨਹੀਂ ਦਿੱਤਾ। ਸਾਰਾ ਜਿਹੜਾ ਆਪਣੇ ਰੂਰਲ ਡਿਵੈਲਪਮੈਂਟ ਮਹਿਕਮਾ ਆ ਇਸ ਗੱਲ ਤੋਂ ਤੰਗ ਆ ਵੀ ਪੈਸੇ ਲੱਗ ਨਹੀਂ ਰਹੇ, ਕਿਸੇ ਪਿੰਡ ਦੀ ਡਿਵੈਲਪਮੈਂਟ ਨਹੀਂ ਹੋ ਰਹੀ। ਤੇ ਦੱਸੋ ਇਹ ਲੋਕਤੰਤਰ ਆ ਵੀ ਨਹੀਂ ਪੈਸੇ ਲਾਉਣ ਦੇਣੇ?
ਪੈਸੇ ਤੁਸੀਂ ਤਾਂ ਦਿੱਤੇ ਹੀ ਨਹੀਂ, ਤੁਹਾਡੇ ਵੱਲੋਂ ਕੋਈ ਪੈਸਾ ਆਇਆ ਹੀ ਨਹੀਂਗਾ। ਜਿਹੜਾ ਪੈਸਾ ਆਇਆ ਤਿੰਨਾਂ ਸਾਲਾਂ 'ਚ, ਉਹ ਹੈਗਾ ਆ ਫਾਈਨੈਂਸ ਕਮਿਸ਼ਨ ਦਾ, ਜਾਂ ਜਿਹੜਾ ਪੈਸਾ ਕੋਈ ਹੋਰ ਕਿਸੇ ਪਾਸੇ ਤੋਂ ਆਉਂਦਾ ਆ, ਜਿਵੇਂ Municipal committee Nakodar, municipal committee Nurmahal, ਨਗਰ ਪੰਚਾਇਤ ਬਿਲਗਾ, ਤਿੰਨ ਆਪਣੇ ਕੋਲ ਮਿਊਨਿਸਪੈਲਿਟੀਆਂ ਨੇ ਨਕੋਦਰ ਇਲਾਕੇ 'ਚ। ਦੱਸੋ, ਇਹਨਾਂ ਨੂੰ ਪੁੱਛੋ, ਇਹਨਾਂ ਨੇ ਕਿੰਨੀ ਗ੍ਰਾਂਟ ਲੈ ਕੇ ਦਿੱਤੀ ਹੈ ਜੀ? ਮੇਰਾ ਖਿਆਲ ਕਰੋੜ ਤੋਂ ਵੀ ਥੱਲੇ ਆ, ਸੱਠ ਸੱਤਰ ਲੱਖ ਹੋਣੀ ਆ, ਜਿਹੜੀ ਤਿੰਨਾਂ ਸਾਲਾਂ 'ਚ ਪੰਜਾਬ ਸਰਕਾਰ ਨੇ ਮਿਊਨਿਸਪਲ ਕਮੇਟੀ ਨਕੋਦਰ ਨੂੰ ਲਿਆ ਕੇ ਦਿੱਤੀ ਗ੍ਰਾਂਟ। ਤੇ ਪਿਛਲਾ ਰਿਕਾਰਡ ਦੇਖ ਲਿਓ, ਅਕਾਲੀ ਦਲ ਦਾ ਦੇਖ ਲਿਓ, ਬੀਜੇਪੀ ਦਾ ਤੇ ਕਾਂਗਰਸ ਦਾ ਦੇਖ ਲਿਓ, ਕਿੰਨੇ ਪੈਸੇ ਆਏ ਆ ਉਹਨਾਂ ਆਪਣੇ ਪਿਛਲੇ ਪੰਜ ਪੰਜ ਸਾਲਾਂ 'ਚ। ਤੇ ਇਹ ਜਿਹੜੇ ਪੈਸੇ ਆ ਰਹੇ ਆ, ਉਹ ਵੀ ਜ਼ਿਆਦਾਤਰ ਫਾਈਨੈਂਸ ਕਮਿਸ਼ਨ ਦੇ ਜਾਂ ਜਿਹੜਾ ਵੈਟ ਦਾ ਇਹਨਾਂ ਨੂੰ ਆਪਣੇ ਕਮੇਟੀ ਨੂੰ ਆਉਂਦਾ ਵੈਟ ਦਾ ਸ਼ੇਅਰ, ਉਹ ਫੰਡ ਆਉਂਦੇ, ਉਹੀ ਪੈਸੇ ਆਉਂਦੇ ਆ। ਤੇ ਕੋਈ ਪੈਸਾ ਇਹ ਜਿਹੜੀ ਐਮਐਲਏ ਆ, ਕੋਈ ਪੈਸਾ ਉਹ ਵੀ ਨਹੀਂ ਲਾਉਣ ਦੇ ਰਹੀ। ਜੇ ਮਤਾ ਪਾਉਂਦੇ ਆ, ਉਹ ਕਹਿੰਦੀ ਨਹੀਂ, ਜਿਹੜੇ ਮਤੇ ਮੈਂ ਆਪਣੇ ਪਾਉਣੇ ਉਹੀ ਪੈਣਗੇ। ਐਮਐਲਏ ਦਾ ਕੋਈ ਫਰਜ਼ ਬਣਦਾ ਆ? ਤੂੰ ਈਰਖਾ ਨਾਲ, ਤੂੰ ਆਪਣੇ ਹਉਮੈ ਨਾਲ, ਆਪਣੇ ਹੰਕਾਰ ਦੇ ਨਾਲ ਤੁਸੀਂ ਜਿਹੜੀਆਂ ਇਲੈਕਟਿਡ ਬਾਡੀਜ਼ ਆ, ਮਿਊਨਿਸਪਲ ਕਮੇਟੀਜ਼ ਆ, ਗ੍ਰਾਮ ਪੰਚਾਇਤ ਨੇ, ਤੁਸੀਂ ਉਹਨਾਂ ਨੂੰ ਚੱਲਣ ਨਹੀਂ ਦਿੰਦੇ। ਦੱਸੋ ਫਿਰ ਇਹ ਲੋਕਤੰਤਰ ਦਾ ਕੋਈ ਲੋਕਾਂ ਨੂੰ ਕੀ ਫਾਇਦਾ ਹੋਇਆ? ਇਹ ਜਿਹੜਾ ਜਮਹੂਰੀਅਤ ਦਾ ਆਪਣੇ ਹੈਗਾ ਢੰਗ ਤਰੀਕਾ, ਉਹ ਲਾਗੂ ਹੋ ਰਿਹਾ? ਇਹ ਤਾਂ ਸਾਰੀਆਂ ਗੱਲਾਂ ਗੈਰ ਜਮਹੂਰੀਅਤ ਦੇ ਉਹਦੇ ਤੌਰ ਉਹਦੇ ਤੌਰ ਨਾਲ ਤੌਰ ਤਰੀਕੇ ਨਾਲ ਕੀਤੀਆਂ ਜਾ ਰਹੀਆਂ ਕਰਕੇ ਇਹ ਜਿਹੜੀ ਇੱਥੇ ਦੀ ਐਮਐਲਏ ਉਹ ਚਾਹੁੰਦੀ ਆ ਕਿ ਜੋ ਮੈਂ ਕਵਾਂ ਉਹੀ ਹੋਵੇ। ਹੁਣ ਤੁਸੀਂ ਦੇਖ ਲਓ, ਮਾਈਨਿੰਗ ਤੁਸੀਂ ਕਰੋ, ਠੀਕ ਹੈ ਜੀ, ਤਹਿਸੀਲਾਂ ਤੋਂ ਪੈਸੇ ਤੁਸੀਂ ਲਓ, ਤੇ ਤੁਸੀਂ ਟਰੱਕ ਯੂਨੀਅਨ ਵੀ ਤੁਸੀਂ ਕਹੋ ਮੇਰੀ ਹੋਣੀ ਆ। ਟਰੱਕ ਯੂਨੀਅਨ 'ਚ ਪੰਗਾ ਪਾ ਲਿਆ ਇੱਥੇ ਆ ਕੇ ਵੀ ਤੁਹਾਨੂੰ ਪਤਾ ਹੀ ਹੈ ਟਰੱਕ ਯੂਨੀਅਨ ਦਾ ਕੀ ਹਾਲ ਆ, ਵੀ ਟਰੱਕ ਯੂਨੀਅਨ ਟਰੱਕਾਂ ਦਾ ਵੀ ਮੇਰਾ ਕੰਟਰੋਲ, ਮਾਈਨਿੰਗ ਦਾ ਵੀ ਮੇਰਾ ਕੰਟਰੋਲ, ਤਹਿਸੀਲਾਂ ਦਾ ਵੀ ਮੇਰਾ ਕੰਟਰੋਲ, ਪੁਲਿਸ ਦਾ ਵੀ ਮੇਰਾ ਕੰਟਰੋਲ। ਐਮਐਲਏ ਇਲੈਕਟਿਡ ਰਿਪਰੈਜ਼ੈਂਟੇਟਿਵ ਆ, ਐਮਐਲਏ ਕੋਈ ਰਾਜਾ ਨਹੀਂ ਇਸ ਨਕੋਦਰ ਦਾ, ਇਹ ਰਜਵਾੜਾ ਸ਼ਾਹੀ ਨਹੀਂ ਹੈਗੀ। ਠੀਕ ਹੈ, ਲੋਕਾਂ ਨੇ ਬਣਾਤਾ, ਪੰਜ ਸਾਲ ਚੱਲਣਾ ਆ, ਪਰ ਜੇ ਤੁਸੀਂ ਕਹੋ ਵੀ ਹਰ ਕੰਮ 'ਚ ਮੇਰਾ ਹੀ ਦਖਲ ਆ, ਮੈਂ ਹੀ ਆਪਣਾ ਫੈਸਲਾ ਕਰਨਾ ਆ, ਮੇਰੇ ਤੋਂ ਬਗੈਰ ਕੋਈ ਆਪਣੇ ਪੱਤਾ ਨਹੀਂ ਹਿੱਲ ਸਕਦਾ, ਇਹ ਨਹੀਂ ਹੋਇਆ, ਨਾ ਕਦੀ ਹੋਣਾ। ਇਹ ਭੁਲੇਖਾ ਜਿਹਨੇ ਵੀ ਜਿਹਨੇ ਵੀ ਜੇ ਕੋਈ ਭੁਲੇਖਾ ਹੈਗਾ ਆ, ਉਹਨੂੰ ਦੂਰ ਕਰ ਦੇਣਾ ਚਾਹੀਦਾ ਆ। ਲੇਕਿਨ ਜੋ ਹਾਲਾਤ ਨੇ ਇਸ ਤਰੀਕੇ ਦੇ ਨਾਲ, ਇਹ ਸਰਕਾਰ ਦੇ ਨੁਮਾਇੰਦੇ ਸਰਕਾਰ ਦੀ ਸਰਪ੍ਰਸਤੀ ਹੇਠ, ਦੇਖੋ ਸਰਕਾਰ ਹੋ ਸਕਦਾ ਸਰਕਾਰ ਨੂੰ ਪਤਾ ਤਾਂ ਹੋਵੇ, ਲੇਕਿਨ ਐਮਐਲਏ ਕਰਕੇ ਸਰਕਾਰ ਨਹੀਂ ਕੁਝ ਕਰ ਰਹੀ। ਅਸੀਂ ਮੰਗ ਕਰਦੇ ਹਾਂ ਗਵਰਨਮੈਂਟ ਤੋਂ ਵੀ, ਆਪਣੇ ਮੁੱਖ ਮੰਤਰੀ ਸਾਹਿਬ ਤੋਂ, ਕਿ ਜਿਹੜੇ ਤੁਹਾਡੇ ਐਮਐਲਏ ਜਿਹੜੇ ਰਿਸ਼ਵਤ ਵਿੱਚ ਇਨਵੋਲਵ ਨੇ, ਜਿਹੜੇ ਨਜਾਇਜ਼ ਮਾਈਨਿੰਗ ਕਰਦੇ ਆ ਜਾਂ ਜਿਨ੍ਹਾਂ ਦਾ ਦੋ ਨੰਬਰ ਦੇ ਧੰਦਿਆਂ 'ਚ ਆਪਣੇ ਹਿੱਸਾ ਆ, ਉਹਨਾਂ ਤੇ ਤੁਹਾਨੂੰ ਵੀ ਕਾਰਵਾਈ ਕਰਨੀ ਚਾਹੀਦੀ ਆ। ਫੇਰ ਹੀ ਲੋਕਾਂ ਦਾ ਯਕੀਨ ਵੱਜੂਗਾ ਕਿ ਇਹ ਸਰਕਾਰ ਜਿਹੜੀ ਲੋਕਾਂ ਦੀਆਂ ਆਸਾਂ ਤੇ ਖਰਾ ਉਤਰ ਰਹੀ ਆ।
ਜਿਸ ਉਮੀਦ ਨਾਲ ਪੰਜਾਬ ਦੇ ਲੋਕਾਂ ਨੇ ਸਰਕਾਰ ਬਣਾਈ ਸੀ, ਉਹ ਉਮੀਦ ਤਾਂ ਆਪਣੇ ਸਾਹਮਣੇ ਢਹਿ ਢੇਰੀ ਹੋ ਗਈ ਹੈ। ਲੋਕਾਂ ਨੂੰ ਕੋਈ ਆਸ ਨਹੀਂ, ਪਰ ਹਜੇ ਵੀ ਸਮਾਂ ਹੈਗਾ, ਜੇ ਆਪਣੇ ਮੁੱਖ ਮੰਤਰੀ ਸਾਹਿਬ ਜਾਂ ਸਰਕਾਰ ਇੱਦਾਂ ਦੇ ਲੀਡਰਾਂ ਤੇ ਕਾਰਵਾਈ ਕਰੇ ਤੇ ਲੋਕਤੰਤਰ ਦੇ ਅਦਾਰਿਆਂ ਨੂੰ ਕੰਮ ਕਰਨ ਦੇਣ, ਮਿਊਨਿਸਪਲ ਕਮੇਟੀ ਕੰਮ ਕਰੇ, ਜਿਹੜੀ ਗ੍ਰਾਮ ਪੰਚਾਇਤ ਕੰਮ ਕਰੇ, ਬਲਾਕ ਸਮਤੀਆਂ, ਜ਼ਿਲ੍ਹਾ ਪਰਿਸ਼ਦ ਕੰਮ ਕਰੇ, ਫਿਰ ਤਾਂ ਹੈਗਾ ਲੋਕਤੰਤਰ ਦਾ ਇਹ ਨਿਜ਼ਾਮ ਦਾ ਫਾਇਦਾ ਲੋਕਾਂ ਤੱਕ ਥੱਲੜੇ ਪੱਧਰ ਤੱਕ ਜਾ ਸਕਦਾ ਆ। ਤੇ ਜੇ ਤੁਸੀਂ ਕਹੋ ਜਿਹੜਾ ਤੁਹਾਡੇ ਨਾਲ ਸਹਿਮਤ ਨਹੀਂਗਾ ਉਹ ਤੇ ਪਰਚਾ ਕਰਾ ਦਿਓ, ਜੇ ਕੋਈ ਕੌਂਸਲਰ ਸਹਿਮਤ ਨਹੀਂ, ਕਿਸੇ ਘਰੇਲੂ ਝਗੜਾ ਹੋ ਗਿਆ ਇੱਥੇ ਇੱਕ ਨਕੋਦਰ 'ਚ, ਉਹ ਕੌਂਸਲਰ ਤੇ ਪਰਚਾ ਕਰਾ ਦਿਓ। ਕਿਸੇ ਆਪਣੇ ਪਿੰਡ ਦਾ ਸਰਪੰਚ ਨਹੀਂ ਤੁਹਾਡੇ ਨਾਲ ਸਹਿਮਤ, ਪਿੰਡ ਦਾ ਮੈਂਬਰ ਪੰਚਾਇਤ ਨਹੀਂ ਸਹਿਮਤ, ਉਹ ਤੇ ਪਰਚਾ ਕਰਾ ਦਿਓ। ਐਨ ਆਰ ਆਈਜ਼ ਨੇ ਕਿੱਡਾ ਵੱਡਾ ਯੋਗਦਾਨ ਪਾਇਆ ਪੰਜਾਬ ਦੀ ਡਿਵੈਲਪਮੈਂਟ ਵਿੱਚ, ਤੁਸੀਂ ਕਿਉਂ ਨਹੀਂ ਉਸ ਆਪਣੇ ਐਨ ਆਰ ਆਈਜ਼ ਦੇ ਯੋਗਦਾਨ ਨੂੰ ਕਿਉਂ ਨਹੀਂ ਤੁਸੀਂ ਸਵੀਕਾਰ ਕਰਦੇ? ਤੁਹਾਨੂੰ ਸਵੀਕਾਰ ਕਰਨਾ ਚਾਹੀਦਾ। ਜੋ ਧਾਲੀਵਾਲ ਪਿੰਡ ਵਿੱਚ ਹੋਇਆ, ਐਨ ਆਰ ਆਈਜ਼ ਨੇ ਸ਼ਰੇਆਮ ਕਿਹਾ ਕਿ ਸਾਰੇ ਪੈਸੇ ਅਸੀਂ ਲਾਏ ਆ, ਸਰਕਾਰ ਦਾ ਕੋਈ ਪੈਸਾ ਨਹੀਂ ਲੱਗਾ ਇਹ 'ਚ, ਤੇ ਸਰਕਾਰ ਆ ਕੇ ਜਿਹੜੀ ਹੈਗੀ ਆ ਮੁਫਤ ਦੀ ਵਾਹ ਵਾਹ ਕੱਟੀ ਜਾਂਦੀ ਆ, ਐਵੇਂ ਆਪਣੀ ਜਿਹੜੀ ਹੈਗੀ ਆ ਟੌਰ ਬਣਾਈ ਜਾਂਦੀ ਆ। ਇੱਦਾਂ ਪੱਥਰ ਲਾਉਣ ਨਾਲ ਕ੍ਰਾਂਤੀਆਂ ਨਹੀਂ ਆਉਣੀਆਂ। ਆ ਤੁਹਾਨੂੰ ਮੈਂ ਦੱਸਦੀ ਆ ਜਿਹੜੇ ਕ੍ਰਾਂਤੀਆਂ ਚੱਲ ਰਹੀਆਂ ਆ, ਤੁਹਾਡੇ ਧਿਆਨ 'ਚ ਲਿਆਂਦੀਆਂ ਆ, ਇਸ ਕਰਕੇ ਕੀਤੇ ਆ, ਇਹ ਲੋਕਾਂ ਤੱਕ ਲਿਜਾਣ ਵਿੱਚ ਬਹੁਤ ਜ਼ਰੂਰੀ ਸਨ, ਤਾਂ ਹੀ ਤੁਹਾਨੂੰ ਖੇਚਲ ਦਿੱਤੀ ਆ। ਅਖੀਰ 'ਚ ਮੈਂ ਇੱਕ ਗੱਲ ਕਹਿ ਕੇ ਫਿਰ ਤੁਹਾਡੇ ਸਵਾਲਾਂ ਦੇ ਜਵਾਬ ਦੇਵਾਂਗੇ। ਆਹ ਮਾਰਕੀਟ ਕਮੇਟੀ ਨਕੋਦਰ ਦੇ ਚੇਅਰਮੈਨ ਦੀ ਨਿਯੁਕਤੀ ਹੋਈ ਹੈ। ਨਕੋਦਰ ਦੀ ਮਾਰਕੀਟ ਕਮੇਟੀ ਦੇ ਥੱਲੇ ਨਕੋਦਰ ਦੇ ਪਿੰਡ ਨੇ, ਨੂਰ ਮਹਿਲ ਦੀ ਮਾਰਕੀਟ ਕਮੇਟੀ ਦੇ ਥੱਲੇ ਨੂਰ ਮਹਿਲ ਦੇ ਪਿੰਡ ਨੇ, ਬਿਲਗਾ ਬਿਲਗੇ ਚ ਆਉਂਦਾ ਆ। ਕਦੀ ਤੁਸੀਂ ਕਦੀ ਆਪਣੇ ਸੁਣਿਆ ਕਿ ਇਹ ਸੌ ਪਿੰਡਾਂ ਚੋਂ ਇਹਨਾਂ ਨੂੰ ਕੋਈ ਬੰਦਾ ਨਹੀਂ ਲੱਭਾ ਤੇ ਨੂਰ ਮਹਿਲ ਦੇ ਪਿੰਡਾਂ ਚੋਂ ਇਹਨਾਂ ਨੇ ਜਿਹੜਾ ਬਣਾਤਾ ਨਕੋਦਰ ਦਾ ਚੇਅਰਮੈਨ? ਦੱਸੋ ਫਿਰ ਨਕੋਦਰ ਵਾਲਿਆਂ ਨਾਲ ਧੱਕਾ ਨਹੀਂ ਹੋਇਆ? ਨਕੋਦਰ ਵਾਲਿਆਂ ਨਾਲ ਬੇਇਨਸਾਫੀ ਨਹੀਂ ਹੋਈ? ਮਤਲਬ ਕਿਹੜੀ ਬੇਇਨਸਾਫੀ ਆ? ਚਲੋ ਇਹ ਉਹਨਾਂ ਦੀ ਅੰਦਰਲੀ ਇੰਟਰਨਲ ਪਾਰਟੀ ਦੀ ਗੱਲ ਆ, ਲੇਕਿਨ ਕੋਈ ਸਿਸਟਮ ਤਾਂ ਹੁੰਦਾ ਨਾ ਜੀ, ਕੋਈ ਆਪਣੇ ਸਹਿਚਾਰ ਦੇ ਤਰੀਕੇ ਨਾਲ ਕੋਈ ਆਪਣੀ ਗੱਲ ਹੁੰਦੀ ਆ, ਕੋਈ ਆਪਣਾ ਪ੍ਰੋਸੀਜਰ ਹੁੰਦਾ ਆ। ਜੇ ਸੌ ਪਿੰਡਾਂ ਨਾਲ ਤੁਸੀਂ ਉਹ ਕਰੋਗੇ ਆਪਣੇ ਧੋਖਾ, ਬੇਇਨਸਾਫੀ, ਉਹਨਾਂ ਦਾ ਹੱਕ ਮਾਰੋਗੇ, ਤੇ ਫਿਰ ਭਾਈ ਤੁਹਾਨੂੰ ਜਵਾਬ ਨਹੀਂ ਦੇਣਾ ਪਊਗਾ? ਜਦੋਂ ਤੁਸੀਂ ਲੋਕਾਂ ਕੋਲ ਜਾਓਗੇ, ਲੋਕ ਤੁਹਾਨੂੰ ਕਟਹਿਰੇ 'ਚ ਖੜੇ ਕਰਨਗੇ, ਜਿਹਦਾ ਫੈਸਲੇ ਲੈ ਰਹੇ ਹੋ ਤੁਸੀਂ। ਜਿਹੜਾ ਬੰਦਾ ਨੂਰ ਮਹਿਲ ਦਾ ਆ, ਉਹਨੇ ਨਕੋਦਰ ਦੇ ਮਾਰਕੀਟ ਕਮੇਟੀ 'ਚ ਆ ਕੇ ਉਹਨੂੰ ਕੀ ਆਪਣੇ ਉਹਨਾਂ ਦਿਲਚਸਪੀ ਹੋਊਗੀ ਕਿ ਮੈਂ ਨਕੋਦਰ ਦੀ ਮੰਡੀਆਂ ਦਾ ਕੋਈ ਸੁਧਾਰ ਕਰਾਂ, ਜਾਂ ਮੈਂ ਕਿਸਾਨੀ ਬਾਰੇ ਕੁਛ ਕਰਾਂ, ਜਾਂ ਮੈਂ ਆੜ੍ਹਤੀਆਂ ਦਾ ਜਿਹੜੀ ਹੈਗੀ ਆ ਉਹਦਾ ਆਪਣੇ ਉਹਨਾਂ ਦੇ ਮੁੱਦੇ ਆਪਣੇ ਚੁੱਕਾਂ, ਜਾਂ ਆੜ੍ਹਤੀਆਂ ਦੀ ਮਦਦ ਕਰਾਂ? Because ਉਹ ਤਾਂ ਸਿਰਫ ਇੱਕ ਖਾਨਾ ਪੂਰਤੀ ਆ।
ਜਿਹੜੀ ਇਹਨਾਂ ਨੇ ਮਾਰਕੀਟ ਕਮੇਟੀਆਂ ਬਣਾਈਆਂ, ਚੇਅਰਮੈਨ ਬਣਾਏ, ਨੇੜੇ ਕਹਿਤਾ। ਚਲੋ ਇਹ ਕਹਿੰਦੇ ਕਰੋੜ ਤੋਂ ਥੱਲੇ ਆਇਆ ਉਹ ਜਿਹੜਾ ਗ੍ਰਾਂਟਾਂ 'ਚ। ਜਦੋਂ ਕਿਤੇ ਆ ਸੁਸ਼ੀਲ ਰਿੰਕੂ ਜੀ ਐਮਪੀ ਬਣੇ ਆ, ਉਦੋਂ ਇਹ ਆਪਣੇ ਝਾੜੂ ਸੀਗੇ, ਉਦੋਂ ਕੁਝ ਪੈਸੇ ਆਏ ਆ ਇਲੈਕਸ਼ਨ ਦੇ ਦੌਰਾਨ 'ਚ। ਟੋਟਲ ਇੰਨਾ ਕੁ ਹੋਣਾ ਆ। ਚਲੋ ਬਾਕੀ ਤਾਂ ਕੋਈ ਕਿਸੇ ਨੇ ਇਨਫੋਰਮੇਸ਼ਨ ਲੈਣੀ ਆਰਟੀਆਈ ਕਢਾ ਸਕਦਾ ਆ, ਪਰ ਪੈਸਾ ਜਿੰਨਾ ਆਉਣਾ ਚਾਹੀਦਾ ਆਇਆ ਨਹੀਂ। ਇਹ ਤਾਂ ਜਿਹੜਾ ਪੈਸਾ ਪਿਆ ਵੀ ਆ, ਉਹ ਵੀ ਲਾਉਣ ਨਹੀਂ ਦੇ ਰਹੇ, ਉਹ ਵੀ ਕੰਮ ਨਹੀਂ ਹੋ ਰਿਹਾ ਕਰਕੇ ਇਹਨਾਂ ਦੇ ਜਿਹੜੇ ਬੰਦੇ ਆ ਉਹ ਉੱਥੇ ਸਾਰੇ ਤੁਰੇ ਫਿਰਦੇ ਆ ਕਰਕੇ ਸਾਰੇ ਚਾਹੁੰਦੇ ਆ ਕਿ ਸਾਨੂੰ ਹਿੱਸਾ ਦਿਓ, ਸਾਨੂੰ ਹਿੱਸਾ ਮਿਲੇ, ਚਾਹੇ ਠੇਕੇਦਾਰਾਂ ਤੋਂ ਚਾਹੇ ਮੁਲਾਜ਼ਮਾਂ ਤੋਂ। ਕੋਈ ਵੀ ਆਪਣੇ ਕੰਮ ਹੁੰਦਾ ਆ ਤੇ ਇਹਨਾਂ ਦੇ ਬੰਦੇ ਹਿੱਸਾ ਚਾਹੁੰਦੇ ਆ ਤੇ ਕੰਮ ਹੋਣ ਹੀ ਨਹੀਂ ਦੇ ਰਹੇ ਕੋਈ। ਦੱਸੋ ਨਕੋਦਰ ਦਾ ਕਿਹੜਾ ਕੋਈ ਨਵਾਂ ਪ੍ਰੋਜੈਕਟ ਆਇਆ? ਨਕੋਦਰ ਤੋਂ ਆਪਾਂ ਸ਼ੁਰੂ ਕਰਦੇ ਆ, ਨੂਰ ਮਹਿਲ 'ਚ ਕੋਈ ਨਵਾਂ ਪ੍ਰੋਜੈਕਟ ਆਇਆ? ਤੇ ਫਿਰ ਪੰਜਾਬ ਚੱਲੀਏ, ਪੰਜਾਬ ਵਿੱਚ ਕਿਹੜੀ ਨਵੀਂ ਪਾਲਿਸੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਾਗੂ ਕੀਤੀ ਹੈ, ਦੱਸੋ ਜੀ। ਅੱਛਾ, ਹੁਣ ਜਿਹੜਾ ਜਿਹੜੇ ਜਿੱਥੇ ਫੇਲ ਹੋਏ ਨੇ, ਉਹ ਮੈਂ ਭੁੱਲ ਗਿਆ ਸੀਗਾ। ਕਿਸਾਨਾਂ ਦੇ ਮੁੱਦੇ ਤੇ ਬੁਰੀ ਤਰ੍ਹਾਂ ਸਰਕਾਰ ਫੇਲ ਹੋ ਗਈ। ਉਥੋਂ ਕਿੱਦਾਂ ਇਹਨਾਂ ਨੇ ਖਨੌਰੀ ਬਾਰਡਰ ਤੋਂ, ਸ਼ੰਭੂ ਬਾਰਡਰ ਤੋਂ ਉਹਨਾਂ ਦੇ ਮੋਰਚੇ ਨੂੰ ਉਖਾੜਿਆ, ਪੱਟਿਆ, ਸਾਰੇ ਟੈਂਟਾਂ, ਟਰਾਲੀਆਂ ਵੀ ਵਿਚਾਰਿਆਂ ਦੀਆਂ ਕੋਈ ਚੱਕ ਕੇ ਲੈ ਗਿਆ ਕਿਸਾਨਾਂ ਦੀਆਂ, ਦੋ ਦੋ ਤਿੰਨ ਤਿੰਨ ਚਾਰ ਚਾਰ ਲੱਖ ਦੀਆਂ ਟਰਾਲੀਆਂ ਨੇ। ਤੇ ਦੱਸੋ ਇਹ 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 ਕਿਸਾਨਾਂ ਦੇ ਹਮਦਰਦ ਆ ਕਿ ਕਿਸਾਨਾਂ ਦੇ ਆਪਣੇ ਵਿਰੋਧੀ ਨੇ? ਇਹ ਆਮ ਆਦਮੀ ਪਾਰਟੀ ਸਰਕਾਰ ਇਹਨਾਂ ਦੀ ਕਿਸਾਨਾਂ ਕਰਕੇ ਬਣੀ, ਇਹ ਜਿਹੜੇ ਐਮਐਲਏ ਬਣੇ ਕਿਸਾਨਾਂ ਕਰਕੇ ਬਣੇ ਆ। ਨਹੀਂ ਜੇ ਕਿਸਾਨ ਇੱਧਰ ਨਾ ਖੜਦੇ ਇਹਨਾਂ ਨਾਲ ਸਰਕਾਰ ਬਣਨੀ ਨਹੀਂ ਸੀ। ਅੱਜ ਇਹ ਕਿਸਾਨੀ ਦਾ ਵੀ ਆਪਣੇ ਕਾਂਡ ਕਰ ਰਹੇ ਆ। ਆ ਜੋ ਮੰਡੀਆਂ 'ਚ ਹੋਇਆ, ਤੁਸੀਂ ਹੁਣ ਤੁਹਾਨੂੰ ਹੁਣ ਫੇਰ ਚਲੋ ਮੈਂ ਦੱਸਦਾ ਵੀ ਜੋ ਝੋਨੇ ਵੇਲੇ ਪਿਛਲੇ ਸੀਜ਼ਨ 'ਚ ਹੋਇਆ, ਚਲੋ ਉਹ ਤਾਂ ਟਾਈਮ ਲੰਘ ਗਿਆ, ਹੁਣ ਝੋਨਾ ਤਾਂ ਚਲੋ ਗਾਂਹ ਹੁਣ ਆਪਣੇ ਪਨੀਰੀਆਂ ਲੱਗ ਰਹੀਆਂ। ਕਿੰਨਾ ਪੈਸਾ ਕਿਸਾਨਾਂ ਦਾ ਸਾਰੇ ਪੰਜਾਬ ਵਿੱਚੋਂ ਜਿਹੜਾ ਕਿਸਾਨਾਂ ਦੀ ਲੁੱਟ ਹੋਈ ਆ, ਜਿਹੜਾ ਆਪਣੇ ਐਮਐਸਪੀ ਦਾ ਮਿਲਣਾ ਸੀਗਾ, ਉਹ ਐਮਐਸਪੀ ਦਾ ਪੈਸਾ ਕਿਸਾਨਾਂ ਨੂੰ ਪੂਰਾ ਮਿਲਿਆ ਨਹੀਂ। ਤਾਂ ਦੱਸੋ ਕਿੱਥੇ ਗਿਆ ਜੀ? ਕੋਈ ਕਹਿੰਦਾ ਤਿੰਨ ਹਜ਼ਾਰ ਕਰੋੜ ਆ, ਕੋਈ ਕਹਿੰਦਾ ਚਾਰ ਹਜ਼ਾਰ ਕਰੋੜ ਆ। ਚਲੋ ਜਿੰਨੇ ਵੀ ਕਰੋੜ ਹੋਊਗਾ, ਲੇਕਿਨ ਉਹ ਕਿਹਨੇ ਵੰਡਿਆ ਆ? ਸ਼ੈਲਰਾਂ ਵਾਲੇ ਤੋਂ ਕਿਹਨੇ ਪੈਸੇ ਲਏ ਆ? ਸ਼ੈਲਰਾਂ ਵਾਲੇ ਨੂੰ ਕਿਹਨੇ ਖੁੱਲ੍ਹ ਦਿੱਤੀ ਆ ਕਿ ਤੁਸੀਂ ਜਿੰਨਾ ਮਰਜ਼ੀ ਆਪਣੇ ਮੋਇਸਚਰ ਕਰਕੇ ਜਿੰਨੀ ਮਰਜ਼ੀ ਕੱਟ ਲਾਓ ਆੜ੍ਹਤੀਆਂ ਨੂੰ, ਆੜ੍ਹਤੀਏ ਜਿਵੇਂ ਮਰਜ਼ੀ ਕਿਸਾਨਾਂ ਤੋਂ ਆਪਣੇ ਉਹਦਾ ਵਸੂਲਣ, ਤੇ ਪੈਸੇ ਕਿਹਦੇ ਕੋਲ ਜਾਂਦੇ ਆ? ਐਮਐਲਏ ਕੋ। ਪੈਸੇ ਕਿਹਦੇ ਕੋਲ ਜਾਂਦੇ ਆ? ਸਰਕਾਰੀ ਇਹਨਾਂ ਦੇ ਜਿਹੜੇ ਹੈਗੇ ਆ ਬੰਦਿਆਂ ਕੋ, ਉਹਨਾਂ ਕੋਲ ਪੈਸੇ ਜਾਂਦੇ ਆ। ਸੋ ਕਿਸਾਨੀ ਦੇ ਮੁੱਦੇ ਤੇ ਬੁਰੀ ਤਰ੍ਹਾਂ ਸਰਕਾਰ ਇਸ ਵੇਲੇ ਘਿਰੀ ਗਈ ਆ। ਇੱਥੋਂ ਤੱਕ ਕਿ ਡੱਲੇਵਾਲ ਸਾਹਿਬ ਨੇ ਕਹਿਤਾ ਕਿ ਜੇ ਕੇਂਦਰ ਨਾਲ ਅਸੀਂ ਗੱਲ ਕਰਨ ਜਾਣੀ ਆ ਤੇ ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਜਾਊਗਾ, ਅਸੀਂ ਉਹਦੀ ਬਾਈਕਾਟ ਕਰਾਂਗੇ। ਉਹਨੇ ਕਹਿਤਾ ਆਪਣੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੇ ਵੀ ਅਸੀਂ ਨਹੀਂ ਉਹ ਸ਼ਾਮਲ ਹੋਵਾਂਗੇ ਜੇ ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਗਿਆ। ਹੁਣ ਦੱਸੋ, ਹਜ਼ਾਰ ਰੁਪਈਆ ਬੀਬੀਆਂ ਨੂੰ ਦੇਣਾ ਸੀਗਾ, ਅੱਜ ਤਿੰਨ ਸਾਲ ਤੋਂ ਵੱਧ ਟਾਈਮ ਹੋ ਗਿਆ, ਉਹ ਮਿਲਿਆ ਕਿਸੇ ਬੀਬੀ ਨੂੰ ਹਜ਼ਾਰ ਰੁਪਈਆ? ਇਹ ਕਿੱਥੇ
ਇਲੈਕਸ਼ਨ ਦੇ ਲਾਗੇ ਜੇ ਕੇ ਦੇਣਗੇ ਜੀ।
ਚਲੋ ਇਲੈਕਸ਼ਨ ਦੇ ਲਾਗੇ ਜਾ ਕੇ ਦੇਣਗੇ, ਪਰ ਉਹ ਕਿੰਨਾ ਦੇਣਗੇ? ਇਹ ਜਿਹੜਾ ਪੰਜ ਸਾਲ ਦਾ ਗੈਪ ਪੂਰਾ ਕਰ ਦੇਣਗੇ ਇਲੈਕਸ਼ਨ ਦੇ ਲਾਗੇ ਜਾ ਕੇ? ਇਹ ਕਿੰਨੇ ਹਜ਼ਾਰ ਕਰੋੜ ਬਣਨਾ ਆ? ਤੇ ਜੇ ਨਹੀਂ ਸੀ ਦੇ ਸਕਦੇ ਤਾਂ ਫਿਰ ਇਹਨਾਂ ਨੂੰ ਉਹਦਾ ਆਪਣੇ ਕਿਉਂ ਵਾਅਦਾ ਕਰਨ ਦੀ ਕੀ ਲੋੜ ਸੀਗੀ? ਝੂਠਾ ਵਾਅਦਾ ਕਿਉਂ ਕੀਤਾ? ਇਹ ਇਹ ਵੀ ਇਸ ਗੱਲ ਤੇ ਵੀ ਬੁਰੀ ਤਰ੍ਹਾਂ ਸਰਕਾਰ ਘਿਰ ਹੋਈ ਆ, ਘਿਰੀ ਗਈ ਆ।
ਅਗਲੀ ਗੱਲ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ ਕਿਹਾ ਸੀਗਾ ਆਪਣੇ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ ਅਸੀਂ ਇਹਦਾ ਇਨਸਾਫ ਕਰਾ ਕਰਾਂਗੇ, ਇਹ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਤੇ ਲੋਕਾਂ ਮੂਹਰੇ ਆਪਣੇ ਉਹ ਆਪਣੇ ਨਸ਼ਰ ਹੋਣਗੇ ਤੇ ਇਨਸਾਫ ਮਿਲੂਗਾ ਸਿੱਖ ਪੰਥ ਨੂੰ। ਅੱਜ ਤੱਕ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ ਇਨਸਾਫ ਇਹ ਸਰਕਾਰ ਤੋਂ ਵੀ ਨਹੀਂ ਦਵਾ ਹੋਇਆ। ਕਈ ਸਿੱਟਾਂ ਬਣ ਗਈਆਂ, ਕਈ ਕੁਝ ਹੋ ਗਿਆ, ਲੇਕਿਨ ਕਿੱਥੇ ਗਿਆ ਵਾਅਦਾ? ਇਹਨਾਂ ਦੋ ਤਿੰਨਾਂ ਮਸਲਿਆਂ ਤੇ ਤਾਂ ਬਹੁਤ ਬੁਰੀ ਤਰ੍ਹਾਂ ਸਰਕਾਰ ਫੇਲ ਹੋਈ ਆ। ਆਮ ਆਦਮੀ ਪਾਰਟੀ ਦੇ ਕਲੀਨਿਕ ਦੀ ਗੱਲ ਕਰ ਲਓ, ਹੁਣ ਜੇ ਕੇਂਦਰ ਨੇ ਘੂਰਿਆ ਮਾੜਾ ਜਿਹਾ ਤੇ ਚਲੋ ਜੀ ਉਹ ਕਹਿੰਦੇ ਨਹੀਂ, ਮੁੱਖ ਮੰਤਰੀ ਦੀ ਫੋਟੋ ਲਾ ਦਿੰਦੇ ਆ। ਫਿਰ ਪੈਸੇ ਤਾਂ ਸਾਰੇ ਕੇਂਦਰ ਦੇ ਸੀਗੇ, ਜਿਹੜੇ ਉਹਦੇ ਨੈਸ਼ਨਲ ਜਾਂ ਅਰਬਨ ਰੂਰਲ ਹੈਲਥ ਮਿਸ਼ਨ ਦੇ ਪੈਸੇ ਦੇ ਤਹਿਤ ਹੀ ਸਾਰਾ ਕੁਝ ਇਹਨਾਂ ਨੇ ਢਾਂਚਾ ਖੜਾ ਕੀਤਾ ਤੇ ਫੋਟੋ ਆਪਣੀ ਲਾਤੀ। ਸੋ ਆਪਣੇ ਤੁਸੀਂ ਵਸੀਲੇ ਬਣਾਓ, ਆਮਦਨ ਆਪਣੇ ਪੈਦਾ ਕਰੋ। ਪੰਜਾਬ ਸਰਕਾਰ ਨੂੰ ਚਾਹੀਦਾ ਆ ਰੈਵਨਿਊ ਕਿਵੇਂ ਜਨਰੇਟ ਹੋਵੇ। ਕੱਲੇ ਕਰਜ਼ੇ ਲੈਣ ਦੇ ਨਾਲ ਤਨਖਾਹਾਂ ਦੇਣੀਆਂ ਤੇ ਡੰਗ ਟਪਾਉਣਾ, ਇਦਾਂ ਸੂਬਾ ਨਹੀਂ ਚੱਲਣਾ। ਜੇ ਜੇ ਕਹੀਏ ਤਾਂ ਸਿਆਣੇ ਲੋਕ ਕਹਿੰਦੇ ਨੇ ਕਿ ਯਾਰ ਇਹਨਾਂ ਪੰਜਾਂ ਸਾਲਾਂ 'ਚ ਸਰਕਾਰ ਪਤਾ ਨਹੀਂ ਕਿੰਨੇ ਸਾਲ ਪੰਜਾਬ ਨੂੰ ਪਿੱਛੇ ਲੈ ਕੇ ਜਾਊਗੀ। ਇਹਦਾ ਘਾਟਾ ਕਦੋਂ ਪੂਰਾ ਹੋਊਗਾ ਇਹ ਟਾਈਮ ਦੱਸੂਗਾ, ਲੇਕਿਨ ਇਹ ਸਰਕਾਰ ਤਾਂ ਸਿਰਫ ਕਹਿ ਲਓ ਡੰਗ ਟਪਾਊ ਤਰੀਕੇ ਨਾਲ ਕੰਮ ਕਰ ਰਹੀ ਹੈ। ਇਹਨਾਂ ਕੋਲ ਆਪਣੇ ਵਸੀਲੇ ਕੋਈ ਨਹੀਂ, ਆਪਣੇ ਸਾਧਨ ਕੋਈ ਨਹੀਂ। ਜੋ ਕਹਿ ਰਹੇ ਸਭ ਇੱਕ ਤਰ੍ਹਾਂ ਦਾ ਲੋਕਾਂ ਨਾਲ ਫਰਾਡ ਕਰ ਰਹੇ ਆ।
ਸਰ, ਹਲਕਾ।
ਵਡਾਲਾ ਸਾਹਿਬ, ਇੱਕ ਸਭ।